ਆਖਰ JIO ਨੂੰ ਪੈ ਹੀ ਗਿਆ ਝੁਕਣਾ, ਹੁਣ ਲਾਂਚ ਕੀਤਾ ਬਹੱਤਰ ਦਿਨਾਂ ਵਾਲਾ ਸਸਤਾ ਪਲਾਨ। B S N L ਦੀ ਵਾਪਸੀ ਤੋਂ ਡਰਿਆ JIO। ਹਰ ਕੋਈ ਜਾਣਦਾ ਹੈ ਕਿ JIO ਦੇ ਵੱਲੋਂ ਕੁਝ ਦਿਨ ਪਹਿਲਾਂ ਆਪਣੇ ਰਿਚਾਰਜ ਪਲਾਨ ਮਹਿੰਗੇ ਕਰ ਦਿੱਤੇ ਗਏ ਸੀ ਤੇ ਮਹਿੰਗੇ ਵੀ ਬਹੁਤ ਜ਼ਿਆਦਾ ਕੀਤੇ ਗਏ, ਜਿਸ ਤੋਂ ਬਾਅਦ ਬਾਕੀ ਕੰਪਨੀਆਂ ਭਾਵੇਂ Airtel ਹੋਣ ਤੇ ਹੋਰ ਜਿੰਨੀਆਂ ਵੀ ਮੋਬਾਈਲ ਕੰਪਨੀਆਂ ਨੇ, ਉਹਨਾਂ ਦੇ ਵੱਲੋਂ ਆਪਣੇ ਰੀਚਾਰਜ ਮਹਿੰਗੇ ਕਰ ਦਿੱਤੇ ਗਏ। ਤਾਂ ਫਿਰ ਵਾਪਸੀ ਹੁੰਦੀ ਹੈ B S N L ਦੀ। B S N L ਦੇ ਵੱਲੋਂ ਇੱਕ ਅਜਿਹਾ ਪਲਾਨ ਲਾਂਚ ਕਰ ਦਿੱਤਾ ਜਾਂਦਾ ਹੈ ਜਿਸ ਤੋਂ ਬਾਅਦ ਸਾਰੇ ਲੋਕ B S N L ਦੀ ਤਾਰੀਫ ਕਰਦੇ ਨੇ ਤਾਂ ਬਾਕੀ ਸਾਰੀਆਂ ਕੰਪਨੀਆਂ ਨੂੰ ਇੱਕ ਤੋਂ ਬਾਅਦ ਇੱਕ ਲਤਾੜਿਆ ਜਾਂਦਾ ਹੈ। ਤਾਂ B S N L ਦੀ ਵਾਪਸੀ ਤੋਂ ਹੁਣ JIO ਡਰ ਗਿਆ, ਝੁਕਣਾ ਪੈ ਗਿਆ JIO ਨੂੰ। ਹੁਣ JIO ਦੇ ਵੱਲੋਂ ਫਿਰ ਤੋਂ ਮੋਬਾਈਲ ਰੀਚਾਰਜ ਪਲਾਨ ਸਸਤਾ ਕਰ ਦਿੱਤਾ ਗਿਆ ਔਰ ਇੱਥੋਂ ਤੱਕ ਕਿ ਬਹੱਤਰ ਦਿਨਾਂ ਵਾਲਾ ਪਲਾਨ ਲਿਆਂਦਾ ਗਿਆ, ਜਦ ਕਿ ਇੱਕ ਮਹੀਨੇ ਦੇ ਰੀਚਾਰਜ ਪਲਾਨ ਦੀ ਗੱਲ ਹੁੰਦੀ ਹੈ, JIO ਨੇ ਅਠਾਈ ਦਿਨਾਂ ਦਾ ਪਲਾਨ ਸ਼ੁਰੂ ਕੀਤਾ ਤਾਂ ਦੋ ਦਿਨ ਪਹਿਲਾਂ ਹੀ ਘਟ ਜਾਂਦੇ ਨੇ, ਤਾਂ ਹੁਣ ਬਹੱਤਰ ਦਿਨਾਂ ਦਾ ਪਲਾਨ ਲਿਆਂਦਾ ਗਿਆ। ਨਵੀਆਂ ਕੀਮਤਾਂ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਹੁਣ JIO ਕਿਸ ਤਰੀਕੇ ਦੇ ਨਾਲ ਇੱਕ ਵਾਰ ਫਿਰ ਤੋਂ ਪਿੱਛੇ ਆ ਗਿਆ। ਲੋਕ ਟੁੱਟਣ ਲੱਗ ਗਏ ਸੀ, ਲੋਕ ਲਤਾੜਨ ਲੱਗ ਗਏ ਸੀ, ਤਾਂ ਹੁਣ ਲੋਕਾਂ ਨੂੰ ਵਾਪਸ ਆਪਣੇ ਕੋਲ ਲਿਆਉਣ ਦੇ ਲਈ JIO ਦੇ ਵੱਲੋਂ ਕਿਹੜਾ ਨਵਾਂ ਟ੍ਰਿਕ ਯੂਜ਼ ਕੀਤਾ ਗਿਆ, ਸਾਰਾ ਕੁਝ ਜਾਣਦੇ ਆ ਇਸ ਰਿਪੋਰਟ ਦੇ ਵਿੱਚ। ਤਿੰਨ ਜੁਲਾਈ ਦੋ ਹਜ਼ਾਰ ਚੌਵੀ ਨੂੰ ਟੈਲੀਕਾਮ ਕੰਪਨੀਆਂ ਨੇ ਆਪਣੇ ਰੀਚਾਰਜ ਪਲਾਨ ਨੂੰ ਸਭ ਤੋਂ ਪਹਿਲਾਂ ਵਧਾਇਆ ਸੀ। ਇਸ ਤੋਂ ਬਾਅਦ ਵੋਡਾਫੋਨ, ਆਈਡੀਆ ਅਤੇ ਏਅਰਟੈਲ ਕੰਪਨੀ ਨੇ ਵੀ ਆਪਣੇ ਰੀਚਾਰਜ ਪਲਾਨ ਮਹਿੰਗੇ ਕਰ ਦਿੱਤੇ। ਸਾਰਿਆਂ ਨੇ ਆਪਣੇ ਪਲਾਨ ਲਗਭਗ ਵੀਹ ਤੋਂ ਪੱਚੀ ਪਰਸੈਂਟ ਤੱਕ ਵਧਾ ਦਿੱਤੇ ਸਨ। ਇਸ ਦਾ ਅਸਰ ਇਹ ਹੋਇਆ ਕਿ ਵੱਡੀ ਗਿਣਤੀ 'ਚ ਲੋਕ ਆਪਣੇ SIM card B S N L company 'ਚ ਪੋਰਟ ਕਰਵਾ ਰਹੇ ਨੇ। ਅਜਿਹੇ 'ਚ ਸਭ ਤੋਂ ਵੱਧ ਸਿਮ ਪੋਰਟ JIO company ਦੇ ਗਾਹਕਾਂ ਵੱਲੋਂ ਕੀਤੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਜੁਲਾਈ ਮਹੀਨੇ ਦੇ ਵਿੱਚ ਬਹੁਤ ਸਾਰੇ ਗਾਹਕ JIO ਨੂੰ ਛੱਡ ਕਿਤੇ ਹੋਰ ਟ੍ਰਾਂਸਫਰ ਹੋ ਗਏ ਨੇ। ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਹੁਣ JIO company ਨੇ ਆਪਣੇ ਗਾਹਕਾਂ ਦੇ ਲਈ ਇੱਕ ਜ਼ਬਰਦਸਤ ਰੀਚਾਰਜ ਪਲਾਨ ਲਾਂਚ ਕਰਕੇ ਪਲਾਨ ਤਿਆਰ ਕੀਤਾ, ਜਿਸ ਦੀ ਵੈਧਤਾ ਬਹੱਤਰ ਦਿਨਾਂ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਮਿਲ ਰਹੀ ਹੈ ਕਿ JIO company ਨੂੰ ਹੁਣ ਆਪਣੇ ਪਲਾਨ ਵਾਪਸ ਲਿਆਉਣੇ ਪੈ ਰਹੇ ਨੇ। ਇੱਕ ਵਾਰ ਫਿਰ JIO company ਗਾਹਕਾਂ ਦੇ ਲਈ ਤਿੰਨ ਪਲਾਨ ਲਾਂਚ ਕਰ ਰਹੀ ਹੈ ਜੋ ਫਾਈਵ ਜੀ ਯੂਜ਼ਰਸ ਲਈ ਇੱਕ ਵਾਰ ਫਿਰ ਧਮਾਕੇਦਾਰ ਸਾਬਤ ਹੋਣਗੇ, ਜਿਨ੍ਹਾਂ ਦੀ ਵੈਧਤਾ ਬਹੱਤਰ ਦਿਨਾਂ ਦੀ ਹੈ ਅਤੇ ਬਹੁਤ ਸਸਤੀਆਂ ਯੋਜਨਾਵਾਂ ਵੀ ਲਾਗੂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ JIO ਨੇ ਤਿੰਨ ਸੌ ਉਨੱਤੀ ਰੁਪਏ ਦਾ ਪ੍ਰੀਪੇਡ ਪਲਾਨ ਲਾਂਚ ਕੀਤਾ। JIO ਦਾ ਤਿੰਨ ਸੌ ਉਨੱਤੀ ਰੁਪਏ ਦਾ ਪ੍ਰੀਪੇਡ ਪਲਾਨ ਅਠਾਈ ਦਿਨਾਂ ਦੀ ਵੈਲਿਡਿਟੀ ਨਾਲ ਆਉਂਦਾ ਹੈ। ਇਹ ਪਲਾਨ ਗਾਹਕਾਂ ਨੂੰ ਅਨਲਿਮਿਟਿਡ ਵੌਇਸ ਕਾਲਿੰਗ ਅਤੇ ਸੌ ਐਸ ਐਮ ਐਸ ਪਰ ਡੇ ਦੇ ਨਾਲ-ਨਾਲ ਡੇਢ ਜੀ ਬੀ ਰੋਜ਼ਾਨਾ ਡਾਟਾ ਪ੍ਰਦਾਨ ਕਰਦਾ ਹੈ। ਇਸ 'ਚ Jio Saavn Pro ਵੀ ਉਪਲਬਧ ਹੈ। Jio Saavn Pro subscription ਨੂੰ ਐਕਟੀਵੇਟ ਕਰਨ ਦੇ ਲਈ ਯੂਜ਼ਰਸ ਨੂੰ Jio Saavn app ਤੇ ਲੌਗਇਨ ਕਰਨਾ ਹੋਏਗਾ। ਤਾਂ ਦੱਸ ਦਈਏ ਕਿ ਹੁਣ ਜੋ ਪਲਾਨ ਲਿਆਂਦਾ ਗਿਆ ਲੋਕਾਂ ਦੇ ਲਈ ਬਹੁਤ ਸਸਤਾ ਹੋਏਗਾ ਤੇ ਬਹੱਤਰ ਦਿਨਾਂ ਦੀ ਵੈਲਿਡਿਟੀ ਹੋਏਗੀ, ਕਿਉਂਕਿ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ B S N L 'ਚ ਜਾ ਰਹੇ ਸੀ, ਤਾਂ ਹੁਣ ਲੋਕਾਂ ਨੂੰ ਵਾਪਸ ਆਪਣੇ ਤੱਕ ਰੋਕਣ ਦੇ ਲਈ JIO ਦੇ ਵੱਲੋਂ ਇਹ ਵੱਡਾ ਟ੍ਰਿਕ ਯੂਜ਼ ਕੀਤਾ ਗਿਆ। ਦੇਖਣਾ ਹੋਵੇਗਾ ਕਿ ਲੋਕ ਹੁਣ JIO ਨੂੰ ਦੁਬਾਰਾ ਤੋਂ ਉਸੇ ਭਰੋਸੇ ਦੇ ਨਾਲ ਪਸੰਦ ਕਰਦੇ ਨੇ ਜਾਂ ਫਿਰ ਲੋਕ B S N L ਦੇ ਵਿੱਚ ਆਪਣੀ SIM card port ਕਰਨਾ ਜਾਰੀ ਰੱਖਦੇ ਨੇ।